ਆਸਟ੍ਰੇਲੀਆਈ ਫੈਸ਼ਨ ਵੀਕ ਵਿੱਚ ਪਹਿਲੇ ਭਾਰਤੀ ਆਸਟ੍ਰੇਲੀਅਨ ਡਿਜ਼ਾਈਨਰ ਵਜੋਂ ਇਤਿਹਾਸ ਰਚਿਆ ਗਿਆ ਹੈ। ਰੰਗ ਵਿਭਿੰਨਤਾ ਅਤੇ ਸ਼ਾਨਦਾਰ ਰੋਮਾਂਸ ਦਾ ਜਸ਼ਨ, ਭਾਰਤੀ ਸ਼ਾਹੀ ਰਸਮਾਂ ਦੀਆਂ ਖੁਸ਼ੀਆਂ ਬਾਰੇ ਕਲਪਨਾ ਦੇ ਸੁਪਨੇ, ਮੁਹਾਰਤ ਭਰੀਆਂ ਯਾਦਾਂ ਦੇ ਸੁਮੇਲ ਤੋਂ ਪ੍ਰੇਰਿਤ ਮਸਤਾਨੀ ਦੇ ਨਵੀਨਤਮ ਸੰਗ੍ਰਹਿ ਨੇ ਅੱਜ ਦੀ ਆਧੁਨਿਕ ਔਰਤ ਲਈ ਚਮਕ ਦਾ ਤੋਹਫ਼ਾ ਦਿੱਤਾ ਹੈ। ਸਭ ਤੋਂ ਵੱਡੇ ਫੈਸ਼ਨ ਉਦਯੋਗ ਸਮਾਗਮ ਵਿੱਚ ਇੱਕ ਸਿੰਗਲ ਰਨਵੇ ਪੇਸ਼ ਕਰਨ ਵਾਲੇ ਪਹਿਲੇ ਭਾਰਤੀ ਆਸਟ੍ਰੇਲੀਅਨ ਡਿਜ਼ਾਈਨਰ ਵਜੋਂ ਮਸਤਾਨੀ ਨੇ ਨਵੀਨਤਮ ਸੰਗ੍ਰਹਿ ਦਾ ਪ੍ਰਦਰਸ਼ਨ ਕੀਤਾ ਗਿਆ। ਹਾਰਪਰ ਦੇ ਬਾਜ਼ਾਰ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਸੰਸਥਾਪਕ ਅਤੇ ਸਿਰਜਣਾਤਮਕ ਨਿਰਦੇਸ਼ਕ ਮੁੱਖ ਡਿਜ਼ਾਈਨਰ ਕੁਦਰਤ ਮੱਕੜ ਦੇ ਮੁਤਾਬਕ, ਸ਼ਾਹੀ ਦਰਬਾਰਾਂ ਦੀ ਅਮੀਰੀ, ਸ਼ਾਨ ਅਤੇ ਸ਼ਾਨ ਬਾਰੇ ਉਹਨਾਂ ਨੇ ਕਲਪਨਾ ਕੀਤੀ ਸੀ ਕਿ ਕਿਵੇਂ ਭਾਰਤੀ ਵਿਆਹਾਂ ਦੇ ਸੁਹਜ ਨੂੰ ਆਕਾਰ ਦੇਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਇਹ ਕੋਈ ਛੇ ਸਾਲ ਪੁਰਾਣੇ ਬ੍ਰਾਂਡ ਦੀ ਸਦੀਵੀਂ ਕਾਰੀਗਰੀ ਨਹੀਂ, ਪੂਰਵਜਾਂ ਤੋਂ ਵਿਰਾਸਤ ਵਿੱਚ ਹਾਸਲ ਰਵਾਇਤੀ ਤਕਨੀਕ ਕਲਾਤਮਕਤਾ ਦੀ ਵਰਤੋਂ ਹੈ। ਇਸ ਦੇ ਜ਼ਰੀਏ ਰਨਵੇ ਨੂੰ ਖੁਸ਼ੀ ਦੇ ਸਮੁੰਦਰ ਵਿੱਚ ਸਮਾਪਤ ਕੀਤਾ। ਕੁਦਰਤ ਮੱਕੜ ਨੇ ਕਿਹਾ ਕਿ ਆਸਟ੍ਰੇਲੀਅਨ ਅਤੇ ਵਿਸ਼ਵ ਪੱਧਰ ਤੇ ਆਪਣੇ ਭਾਈਚਾਰੇ ਦੀ ਨੁਮਾਇੰਦਗੀ ਕਰਨਾ ਮਾਣ ਵਾਲੀ ਗੱਲ ਹੈ। ਮੈਨੂੰ ਆਪਣੇ ਸਾਥੀ ਕਾਰੀਗਰਾਂ ਦੀ ਕਾਰੀਗਰੀ, ਹੁਨਰ ਅਤੇ ਪ੍ਰਤਿਭਾ ਨੂੰ ਆਪਣੇ ਖੁਦ ਦੇ ਲੈਂਸ ਦੁਆਰਾ ਉਦਯੋਗ ਨਾਲ ਸਾਂਝਾ ਕਰਨ ਤੇ ਮਾਣ ਹੈ। ਮੁੱਖ ਡਿਜ਼ਾਈਨਰ ਮੱਕੜ ਨੇ ਕਿਹਾ ਕਿ ਦੁਨੀਆ ਹਮੇਸ਼ਾ ਰੰਗਾਂ ਨਾਲ ਸ਼ੁਰੂ ਹੁੰਦੀ ਹੈ। ਜਿੱਥੇ ਕੁਝ ਰਚਨਾਤਮਕ ਇੱਕ ਸ਼ੁਰੂਆਤੀ ਬਿੰਦੂ ਦੇ ਤੌਰ ਤੇ ਇੱਕ ਖਾਸ ਫੈਬਰੀਕੇਸ਼ਨ ਦਾ ਸਰੋਤ ਬਣਦੇ ਹਨ, ਉੱਥੇ ਪੰਜਾਬੀ ਮੂਲ ਦੇ ਡਿਜ਼ਾਈਨਰ ਟੈਕਸਚਰ ਤੋਂ ਪਹਿਲਾਂ ਇੱਕ ਮੂਡ ਦੀ ਪਛਾਣ ਕਰਦੇ ਹਨ। ਸੰਗ੍ਰਹਿ ਦੇ ਕੈਲੇਡੋਸਕੋਪਿਕ ਅਤੇ ਡੂੰਘੇ ਨਿੱਜੀ ਰੰਗਾਂ ਵਿੱਚ ਪਿਆਰ ਅਤੇ ਖੁਸ਼ਹਾਲੀ ਲਈ ਰੋਜ਼ ਰੈੱਡ ਹੈ। ਫਰਨ ਗ੍ਰੀਨ ਜੈਪੁਰ ਦੀਆਂ ਸ਼ਾਨਦਾਰ ਗੁਲਾਬੀ ਇਮਾਰਤਾਂ ਦੀ ਮਾਨਤਾ ਵਿੱਚ ਪਿੰਕ ਕਲੇ ਅਤੇ ਸਾਫਟ ਗੋਲਡ ਭਾਰਤ ਵਿੱਚ ਸ਼ਾਮ ਦੀ ਸਵੇਰ ਦੀ ਰੋਸ਼ਨੀ ਨੂੰ ਸ਼ਰਧਾਂਜਲੀ ਹੈ। ਕੁਦਰਤ ਮੱਕੜ ਨੇ ਦੇਸ਼ ਵਿੱਚ ਨਾ ਸਿਰਫ ਨਵੀਨਤਾਕਾਰੀ ਔਰਤਾਂ ਨੂੰ ਮਸ਼ੱਕਤ ਕਰਨ ਲਈ, ਸਗੋਂ ਟਿਕਾਊ ਅਭਿਆਸਾਂ ਨੂੰ ਕਾਇਮ ਰੱਖਣ ਲਈ ਭਾਰਤ ਭਰ ਵਿੱਚ ਮਹਿਲਾ ਸਥਾਪਿਤ ਕਾਰੀਗਰਾਂ ਨਾਲ ਸਾਂਝੇਦਾਰੀ ਕਰਨ ਲਈ ਤਿਆਰ ਕੀਤਾ। ਭਾਰਤ ਦੇ ਬੈਂਗਲੁਰੂ ਵਿੱਚ ਬ੍ਰਾਂਡ ਦੇ ਸਮਰਪਿਤ ਅਟੇਲੀਅਰ ਨੂੰ ਆਪਣੇ ਮਨਪਸੰਦ ਟੁਕੜਿਆਂ ਵਿੱਚ ਬੋਲਡ ਮੋਢੇ ਵਾਲੇ ਹੈਰੀਟੇਜ ਮੈਕਸੀ ਕੋਟ ਨੂੰ ਇੱਕ ਹਾਈਲਾਈਟ ਗੁਲਾਬੀ ਪੀਸ ਸਿਲਕ ਅਤੇ ਧਾਤ ਜ਼ਰੀਏ ਧਾਗੇ ਵਿੱਚ ਇਸ ਦੇ ਗੁੰਝਲਦਾਰ ਰੇਸ਼ਮ ਜੈਕਵਾਰਡ ਦੇ ਕਾਰਨ ਵਾਰਾਣਸੀ, ਭਾਰਤ ਵਿੱਚ ਕਾਰੀਗਰਾਂ ਦੁਆਰਾ ਫੈਬਰਿਕ ਨੂੰ ਸਾਵਧਾਨੀ ਨਾਲ ਤਿਆਰ ਕਰਨ ਵਿੱਚ ਇੱਕੀ ਦਿਨ ਲੱਗੇ, ਜਿਨ੍ਹਾਂ ਨੇ ਡਿਜੀਟਲ ਆਰਟਵਰਕ ਅਤੇ ਸਕੈਚਾਂ ਨੂੰ ਬੁਣਾਈ ਅਤੇ ਨਿਰਮਾਣ ਲਈ ਵਰਤਿਆ ਜਾਣ ਵਾਲਾ ਉਪਕਰਨ ਵਿੱਚ ਬਦਲ ਦਿੱਤਾ। Bureau report, Dainik Savera T V.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।